Khanna ਸਾਹਿਬ, ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲ ਰਹੇ ਹੋ ਜੀ ਸੰਗਰੂਰ?
ਸਾਡੀ ਜੋ ਪ੍ਰਾਪਤੀ ਹੈ ਮੋਦੀ ਸਾਹਿਬ ਦੀ, ਪਿਛਲੇ 10 ਸਾਲ ਜੋ ਕੰਮ ਮੋਦੀ ਸਾਹਿਬ ਨੇ ਕੀਤੇ ਹੈ, ਉਹੀ ਸਾਡੇ ਮੁੱਖ ਮੁੱਦੇ ਹੈ।
ਹਲਕੇ ਲਈ ਜੇ ਆਪਾਂ ਸੰਗਰੂਰ ਹਲਕੇ ਦੀ ਗੱਲ ਕਰੀਏ,
ਦੇਖੋ, ਹਲਕਾ ਸੰਗਰੂਰ ਦਾ ਮੈਂ ਕਹਿ ਸਕਦਾ ਹਾਂ ਕਿ ਹਲਕਾ ਸੰਗਰੂਰ ਨੇ ਹਮੇਸ਼ਾ ਪੰਜਾਬ ਦੇ ਵਿੱਚ ਇੱਕ ਨਵਾਂ ਇਤਿਹਾਸ ਖੜਾ ਕੀਤਾ ਹੈ। ਤਾਂ ਮੈਂ ਉਮੀਦ ਕਰਦਾ ਕਿ ਅੱਗੇ ਵੀ ਜਾ ਕੇ ਹਲਕਾ ਸੰਗਰੂਰ ਨੇ ਆਉਣ ਵਾਲੀ ਪਹਿਲੀ ਤਾਰੀਖ ਨੂੰ ਇੱਕ ਨਵਾਂ ਇਤਿਹਾਸ ਸ਼ੁਰੂ ਕਰਨਾ ਹੈ ਪੰਜਾਬ ਦੇ ਵਿੱਚ।
ਕੀ ਵਾਅਦੇ ਕਰ ਰਹੇ ਹੋ ਹਲਕੇ ਵਾਸਤੇ?
ਗੱਲ ਇਹ ਹੈ ਕਿ ਅੱਜ ਦੀ ਤਾਰੀਖ ਜੋ ਜਾਖੜ ਸਾਹਿਬ ਵੀ ਹੁਣ ਕਹਿ ਕੇ ਗਏ ਆ ਕਿ ਪਿਛਲੇ 10 ਸਾਲ ਦੋ ਵਾਰ ਆਪਾਂ ਭਗਵੰਤ ਮਾਨ ਸਾਹਿਬ ਨੂੰ ਜਿਤਾਇਆ ਤੇ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ, ਤੇ ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਸੰਗਰੂਰ ਦੇ ਵਿੱਚ। ਤੇ ਇਹ ਮੁੱਦੇ ਡਿਵੈਲਪਮੈਂਟ ਦੇ, ਸਾਡਾ ਪੰਜਾਬ ਰੁਲਿਆ ਪਿਆ ਭਾਜੀ, ਪੂਰਾ ਪੰਜਾਬ ਰੁਲਿਆ ਪਿਆ ਔਰ ਉਸ ਇਲਾਕੇ ਦੇ ਵਿੱਚ ਸੰਗਰੂਰ ਸਭ ਤੋਂ ਪਿੱਛੇ ਪਿਛੋਕੜ ਇਲਾਕਾ ਹੈ ਤੇ ਇੱਥੇ ਵਿਕਾਸ ਕਰਨ ਦੀ ਲੋੜ ਹੈ, ਕੰਮ ਕਰਨ ਦੀ ਲੋੜ ਹੈ, ਲੋਕਾਂ ਨੂੰ ਰੋਜ਼ਗਾਰੀ ਦਿਲਾਉਣ ਦੀ ਲੋੜ ਹੈ, ਕਿਸਾਨਾਂ ਦੀ ਗੱਲ ਕਰਨ ਦੀ ਲੋੜ ਹੈ। ਐਸੇ ਸਾਰੇ ਮਸਲੇ ਜੇ ਮੈਨੂੰ ਇੱਥੇ ਮੌਕਾ ਮਿਲਦਾ ਲੋਕਾਂ ਦੀ ਵੱਡੇ ਕਚਹਿਰੀ ਦੇ ਵਿੱਚ ਸੇਵਾ ਕਰਨ ਦਾ, ਮੈਂ ਖੁਸ਼ੀ ਨਾਲ ਹਰੇਕ ਦੀ ਆਵਾਜ਼ ਉਠਾਵਾਂਗਾ। ਸਾਡੇ ਗਰੀਬ ਜਨਤਾ ਇੱਥੇ ਬੈਠੀ, ਸਾਡੀ OBC SC ਬਰਾਦਰੀ ਇੱਥੇ ਗਰੀਬ ਬੈਠੀ ਹੈ, ਸਾਰੇ ਦੀ ਆਵਾਜ਼ ਬਣ ਕੇ ਮੈਂ ਪੰਜਾਬ ਦਿੱਲੀ ਜਾ ਕੇ ਇਹਨਾਂ ਦੀ ਗੱਲ ਕਰਾਂਗਾ।
ਕੇਂਦਰ ਦੀ ਕਿਹੜੀਆਂ ਸਕੀਮਾਂ ਮੰਨਦੇ ਹੋ ਵੀ ਪੰਜਾਬ ਦੇ ਵਿੱਚ ਆਈਆਂ ਨੇ, ਜਿਹੜੀ ਵਿਕਾਸ ਦੀ ਰਾਜਨੀਤੀ ਗੱਲ?
42 ਐਸੀ ਸਕੀਮਾਂ ਹਨ ਕੇਂਦਰ ਦੀ, ਚਾਹੇ ਆਯੁਸ਼ਮਾਨ ਭਾਰਤ ਹੋ, ਚਾਹੇ ਕਿਸਾਨ ਸਮਾਨ ਨਿਧੀ ਯੋਜਨਾ ਹੋ, ਚਾਹੇ ਕੱਚੇ ਘਰਾਂ ਦੀ ਗੱਲ ਹੋ, ਚਾਹੇ ਅੱਜ ਨੀਲੇ ਕਾਰਡਾਂ ਦੀ ਗੱਲ ਹੈ, ਚਾਹੇ ਨਰੇਗਾ ਦੀ ਗੱਲ ਹੈ, ਐਸੇ 42 ਸਕੀਮਾਂ ਹਨ। ਹੁਣ ਵਿਸ਼ਵਕਰਮਾ ਸਕੀਮ ਜੋ ਨਵੀਂ ਪ੍ਰਧਾਨ ਮੰਤਰੀ ਸਾਹਿਬ ਨੇ ਲਾਗੂ ਕੀਤੀ ਹੈ, ਸਾਰੀ ਸਕੀਮਾਂ ਲੋਕਾਂ ਦੇ ਸਾਹਮਣੇ ਹੈ। ਦੇਖੋ, ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਪੰਜਾਬ ਰੁਲ ਗਿਆ ਔਰ ਇਸ ਆਮ ਆਦਮੀ ਪਾਰਟੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ। ਮੈਨੂੰ ਖੁਸ਼ੀ ਹੈ ਕਿ ਮੇਰੇ ਵਿਰੋਧੀ ਆਮ ਆਦਮੀ ਪਾਰਟੀ 'ਚ ਜੋ ਉਮੀਦਵਾਰ ਹਨ, ਉਹ ਕਹਿੰਦੇ ਮੈਂ ਡਿਵੈਲਪਮੈਂਟ ਦੇ ਪਲੈਂਕ ਤੇ ਵੋਟਾਂ ਮੰਗਣੀ, ਕਿਉਂਕਿ ਡਿਵੈਲਪਮੈਂਟ ਤਾਂ ਕੀਤੀ ਨਹੀਂ ਤੇ ਵੋਟ ਉਹ ਮੰਗ ਨਹੀਂ ਸਕਦੇ। ਜੇ ਡਿਵੈਲਪਮੈਂਟ ਤੇ ਮੰਗਣੀ ਹੈ ਤੇ ਮੈਨੂੰ ਇੱਕ ਵਾਅਦਾ ਆਮ ਆਦਮੀ ਪਾਰਟੀ ਦਾ, ਇੱਕ ਵਾਅਦਾ ਦੱਸ ਦਿਓ ਮੈਨੂੰ। ਤੁਸੀਂ ਕਹੋਗੇ ਬਿਜਲੀ, ਬਿਜਲੀ ਤਾਂ ਪਹਿਲੇ ਪੁਰਾਣੀ ਸਰਕਾਰ ਦੇ ਰਹੀ ਸੀ, ਉਹਨਾਂ ਤੇ ਸਿਰਫ ਮੋੜ ਕੇ, ਜਿਵੇਂ ਅੱਜ ਨੀਲੇ ਕਾਰਡਾਂ ਦੇ ਰਾਹੀਂ ਜੋ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ, ਉਹਦਾ ਦੇਣ ਵਾਲਾ ਤਾਂ ਪ੍ਰਧਾਨ ਮੰਤਰੀ ਹੈ, ਪਰ ਭਗਵੰਤ ਮਾਨ ਸਾਹਿਬ ਆਪਣੀ ਫੋਟੋ ਲਾ ਦਿੰਦਾ। ਤੇ ਇਹ ਹਾਲ ਇੱਥੇ ਹੈ।